ਬਾਈ ਜੀ, ਜੇ ਆਹ ਵੀਡੀਓ ਨਾ ਸ਼ੇਅਰ ਕੀਤੀ ਤਾਂ ਸਮਝ ਲਓ ਬਾਈ ਜੀ ਅਸੀਂ ਪੰਜਾਬੀ ਨਹੀਂ, ਕਿਉਂਕਿ ਪੰਜਾਬੀ ਹੀ ਸਾਥ ਦਿੰਦੇ ਨੇ ਪੰਜਾਬੀਆਂ ਦਾ। ਆਹ ਪੋਸਟਰ ਦੇਖੋ ਬਾਈ ਜੀ, ਇਹ ਪੋਸਟਰ ਦੇ ਵਿੱਚ ਲਿਖਿਆ, ਤੁਸੀਂ ਧਿਆਨ ਨਾਲ ਦੇਖੋ ਬਾਈ ਜੀ ਪੋਸਟਰ ਨੂੰ। ਇੱਥੇ ਲਿਖਿਆ ਬਾਈ ਜੀ, ਚੌਪਾਈ ਸਾਹਿਬ ਦਾ ਪਾਠ ਸੁਣਾਉਣ ਤੇ ਤਿੰਨ ਦਿਨ ਕੁਲਚਾ ਫ੍ਰੀ, ਜਪੁਜੀ ਸਾਹਿਬ ਜੀ ਦਾ ਪਾਠ ਸੁਣਾਉਣ ਤੇ ਅੱਠ ਦਿਨ ਕੁਲਚਾ ਫ੍ਰੀ, ਕੰਠ ਦੁਮਾਲਾ ਸਜਾਉਣ ਤੇ ਪੰਜ ਦਿਨ ਕੁਲਚਾ ਫ੍ਰੀ। ਤਾਂ ਤੁਸੀਂ ਦੇਖ ਸਕਦੇ ਹੋ ਸਿੱਖੀ ਦੇ ਨਾਲ ਕਿਸ ਤਰ੍ਹਾਂ ਬੱਚਿਆਂ ਨੂੰ ਜੋੜਿਆ ਜਾ ਰਿਹਾ। ਤਾਂ ਇਹ ਪਾਸੀ ਰੋਡ ਤੇ ਦੁਖਨਿਵਾਰਨ ਦੇ ਬਿਲਕੁਲ ਸਾਹਮਣੇ ਬਾਈ ਜੀ ਸੜਕ ਜਾਂਦੀ ਆ, ਉੱਥੇ ਤੁਹਾਨੂੰ ਇਹ ਖਾਲਸਾ ਜੀ ਮਿਲਣਗੇ ਜੋ ਪੂਰੇ ਸਿੱਖੀ ਸਰੂਪ ਦੇ ਵਿੱਚ ਨੇ ਤੇ ਇਹ ਸੇਵਾ ਕਰ ਰਹੇ ਨੇ। ਹੁਣ ਵੀਡੀਓ ਨੂੰ ਸ਼ੇਅਰ ਕਰਨਾ, ਸਾਥ ਦੇਣਾ ਸਾਡੇ ਹੱਥ ਦੇ ਵਿੱਚ ਹੈ ਜੀ। ਸ਼ੇਅਰ ਕਰਿਓ ਵੀਡੀਓ ਨੂੰ, ਤੁਹਾਡੀ ਗੱਲਬਾਤ ਵੀ ਕਰਾਉਂਦੇ ਆ ਬਾਈ ਜੀ। ਇੰਨੀ ਵੱਡੀ ਸੇਵਾ ਬਾਈ ਜੀ ਬਾਈ ਜੀ ਕਰ ਰਹੇ ਨੇ, ਤਾਂ ਇਸ ਤੋਂ ਵੱਡੀ ਹੋਰ ਸੇਵਾ ਕੀ ਹੋ ਸਕਦੀ ਹੈ? ਤੁਸੀਂ ਵੀ ਸੇਵਾ ਕਰ ਸਕਦੇ ਹੋ ਵੀਡੀਓ ਨੂੰ ਸ਼ੇਅਰ ਕਰਕੇ, ਸਫਾਈ ਵੀ ਮਿਲੂ ਤੇ ਬਾਈ ਜੀ ਸਵਾਦ ਕੁਲਚਾ ਵੀ ਮਿਲੂ ਤੇ ਸੇਵਾ ਵੀ ਬਾਈ ਪੂਰੀ ਕਰ ਰਿਹਾ ਜਿੰਨੀ ਬਾਈ ਕਰ ਸਕਦਾ। ਕਿਉਂਕਿ ਬਾਈ ਜੀ ਪਹਿਲਾਂ ਸ਼ਰਮਾਂਦੇ ਸੀ ਆਪਣੇ ਪੰਜਾਬੀ ਕੰਮ ਕਰਦਾ, ਹੁਣ ਆਪਣੇ ਪੰਜਾਬੀ ਵੀ ਬਾਈ ਜੀ ਫੁੱਲ ਕੰਮ ਕਰ ਰਹੇ ਨੇ। ਤਾਂ ਕੋਈ ਸ਼ਰਮ ਨਹੀਂ ਬਾਈ ਜੀ, ਕੋਈ ਵੀ ਕੰਮ ਕਰੋ ਤੇ ਹੁਣ ਸਾਥ ਆਪਾਂ ਨੇ ਦੇਣਾ ਬਾਈ ਜੀ। ਆਹ ਦੇਖੋ ਬਾਈ ਜੀ ਵੀਡੀਓ, ਬਾਈ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਪਟਿਆਲਾ ਖੜੇ ਆ ਇਸ ਸਮੇਂ। ਪਟਿਆਲਾ ਦੁਖਨਿਵਾਰਨ ਦੇ ਬਿਲਕੁਲ ਸਾਹਮਣੇ ਰੋਡ ਜਾਂਦਾ ਪਾਸੀ ਰੋਡ, ਤੇ ਇੱਥੇ ਸਾਨੂੰ ਭਰਾ ਮਿਲੇ ਨੇ ਆਪਣੇ ਪੰਜਾਬੀ ਭਰਾ, singh kulcha ਭੰਡਾਰ। ਤੁਸੀਂ ਦੇਖੋ ਕੁਲਚੇ ਬਹੁਤ ਖਾਂਦੇ ਹੋ ਨਾ, ਅਲੱਗ-ਅਲੱਗ ਸਟਾਲ ਲੱਗੇ ਹੋਏ ਨੇ ਹਰ ਜਗ੍ਹਾ, ਪਰ ਜਿੱਥੇ ਪੰਜਾਬੀ ਭਰਾ ਨੇ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ ਬਾਈ ਜੀ। ਇੱਥੇ ਤੁਹਾਨੂੰ ਸਵਾਦ ਵੀ ਮਿਲੂਗਾ ਤੇ ਬਾਈ ਜੀ ਤੁਹਾਨੂੰ ਸਫਾਈ ਵੀ ਮਿਲੂਗੀ। ਆਹ singh kulcha ਭੰਡਾਰ ਆ ਬਾਈ ਜੀ, ਤੂਫਾਨ ਸਿੰਘ, ਫੋਨ ਨੰਬਰ ਵੀ ਦਿੱਤਾ ਵਾ ਬਾਈ ਨੇ। singh kulcha ਭੰਡਾਰ ਸਪੈਸ਼ਲ ਮੱਖਣ ਪਨੀਰ ਵਾਲੇ। ਤਾਂ ਬਾਈ ਜੀ ਚੈੱਕ ਕਰ ਸਕਦੇ ਹੋ, ਬਾਈ ਜੀ ਤਿਆਰ ਕਰਦੇ ਨੇ। ਆਪਾਂ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ ਅੰਦਰ ਜਾ ਕੇ ਤੇ ਬਾਈ ਨੂੰ ਪੁੱਛਦੇ ਹਾਂ ਬਾਈ ਜੀ ਕਿੰਨਾ ਸਮਾਂ ਹੋ ਗਿਆ ਤੇ ਕਿਵੇਂ ਕੰਮ ਕਾਰ ਚੱਲਦਾ। ਤੇ ਪਾਸੀ ਰੋਡ ਬਾਈ ਜੀ ਚੈੱਕ ਕਰ ਸਕਦੇ ਹੋ, ਤੁਹਾਨੂੰ ਵੀਡੀਓ ਦੇ ਵਿੱਚ ਆ ਕੇ ਪਤਾ ਲੱਗ ਜਾਊਗਾ। ਸਭ ਤੋਂ ਵੱਡੀ ਸੇਵਾ ਬਾਈ ਜੀ ਇਹੀ ਹੈ ਜੋ ਬਾਈ ਨੇ ਆਹ ਚੀਜ਼ ਲਿਖੀ ਵੀ ਆ, ਤੁਹਾਨੂੰ ਵੀਡੀਓ ਦੇ ਵਿੱਚ ਮੈਂ ਐਡ ਕਰ ਦਾਂਗਾ। ਤੇ ਆਹ ਦੇਖ ਸਕਦੇ ਹੋ ਬਾਈ ਜੀ, ਸ਼ਰਧਾਈ ਵੀ ਨਾਲ ਇੱਥੇ ਛਕਾਈ ਜਾਂਦੀ ਆ। ਸਾਹਮਣੇ ਬਾਈ ਜੀ ਚੈੱਕ ਕਰ ਸਕਦੇ ਹੋ ਬਣਾਈ ਜਾ ਰਹੀ ਆ। ਤੇ ਸ਼ੇਅਰ ਇੰਨਾ ਕਰਨਾ ਬਾਈ ਜੀ ਵੀਡੀਓ ਨੂੰ, ਕਿਉਂਕਿ ਪੰਜਾਬੀ ਭਰਾ ਜਦੋਂ ਕੋਈ ਕਰਦੇ ਨੇ ਨਾ ਤਾਂ ਸਾਨੂੰ ਸ਼ੇਅਰ ਕਰਨਾ ਬਣਦਾ। ਬਾਕੀ ਚੀਜ਼ਾਂ ਆਪਾਂ ਬਹੁਤ ਸ਼ੇਅਰ ਕਰਦੇ ਆ। ਤਾਂ ਇੱਧਰ ਹੁੰਦਾ ਨਾਲ ਹੀ ਕੁਲਚਾ ਤਿਆਰ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੀ। ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਮਹਾਰਾਜ।
ਠੀਕ ਹੈ ਜੀ। ਬਾਬਾ ਜੀ ਕਿਵੇਂ ਚੱਲਦਾ ਕੰਮ ਕਾਰ ਜੀ?
ਚੱਲੀ ਜਾਂਦਾ ਵੀਰੇ ਵਧੀਆ, ਬਹੁਤ ਵਧੀਆ ਚੱਲਦਾ।
ਚਲੋ ਬਹੁਤ ਵਧੀਆ। ਸਭ ਤੋਂ ਪਹਿਲਾਂ ਇੱਕ ਵਾਰ ਐਡਰੈਸ ਸਮਝਾ ਦਿਓ ਆਪਣੇ ਵੀਵਰ ਨੂੰ।
ਆਪਣਾ ਐਡਰੈਸ ਹੈਗਾ ਵੀਰੇ ਪਾਸੀ ਰੋਡ, ਦੁੱਖਨਿਵਾਰਨ ਸਾਹਿਬ ਨੇੜੇ, ਗਰਗ ਅੱਖਾਂ ਦਾ ਹਸਪਤਾਲ ਦੇ ਸਾਹਮਣੇ।
ਹਾਂਜੀ ਹਾਂਜੀ, ਗਰਗ ਅੱਖਾਂ ਦਾ ਹਸਪੀਟਲ। ਕਿੰਨਾ ਕੁ ਟਾਈਮ ਹੋ ਗਿਆ ਬਾਬਾ ਜੀ?
ਅੱਠ ਸਾਲ ਹੋ ਗਏ ਵੀਰੇ ਆਪਾਂ।
ਅੱਠ ਸਾਲ ਹੋ ਗਏ ਇੱਥੇ। ਠੀਕ ਆ। ਤੇ ਆਹ ਚੈੱਕ ਕਰ ਸਕਦੇ ਹੋ ਬਾਈ ਜੀ, ਤਵੀ ਚੈੱਕ ਕਰ ਸਕਦੇ ਹੋ ਤੇ ਕੁਲਚਾ ਤਿਆਰ ਹੋ ਰਿਹਾ।
ਆ ਚੈੱਕ ਕਰ ਸਕਦੇ ਹੋ ਤੇ ਸਫਾਈ ਦਾ ਖਾਸ ਧਿਆਨ ਰੱਖਿਆ ਜਾਂਦਾ। ਆ ਦੇਖ ਸਕਦੇ ਕੀ ਕੀ ਪਾਇਆ ਜਾਂਦਾ ਬਾਈ ਜੀ ਕੁਲਚੇ 'ਚ?
ਇਹ 'ਚ ਪਾਇਆ ਜਾਂਦਾ ਜੀ, ਆਹ ਸਬਜ਼ੀ ਪਾਈ ਜਾਂਦੀ ਆ, ਪਨੀਰ ਪਾਇਆ ਜਾਂਦਾ, ਮੱਖਣ ਪਾਇਆ ਜਾਂਦਾ, ਰਿਫਾਇੰਡ ਨਾਲ।
ਹਾਂਜੀ, ਪਨੀਰ ਪਾਇਆ ਜਾਂਦਾ, ਮੱਖਣ। ਕਿਆ ਰੇਟ ਕੀ ਕੀ ਹੈ ਜੀ ਆਪਣੇ ਕੋਲ?
ਵੀਹ ਰੁਪਏ ਇੱਕੇ ਰੇਟ ਹੈ ਜੀ।
ਵੀਹ ਰੁਪਏ ਇੱਕੋ ਰੇਟ।
ਹਾਂਜੀ।
ਤੇ ਬਾਬਾ ਜੀ ਉਹ ਜਿਹੜਾ ਪੋਸਟਰ ਲੱਗਿਆ ਵਾ ਉਹਦੇ ਬਾਰੇ ਦੱਸੋ, ਸੇਵਾ ਬਹੁਤ ਵਧੀਆ ਕਰ ਰਹੇ ਹੋ ਤੁਸੀਂ।
ਉਹ ਯਾਰ ਆਪਾਂ ਨੂੰ ਐਂ ਲੱਗਦਾ ਨਾ ਵੀ ਦੇਖ ਕੇ ਕੋਈ ਆਪਣੇ ਨਾਲ ਜੁੜੇ ਸਿੰਘ ਭਾਈ, ਚਲੋ ਕੋਈ ਛੋਟੇ ਬੱਚਿਆਂ ਨੂੰ ਸਿੱਖਣ ਕੁਛ, ਗਲਤ ਪਾਸੇ ਨਾ ਜਾਣ ਹੈਂ।
ਹਾਂਜੀ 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 ਬਿਲਕੁਲ, ਤਾਂ
ਅੱਜ ਕੱਲ੍ਹ ਸਮਾਂ ਬਹੁਤ ਮਾੜਾ ਚੱਲ ਰਿਹਾ।
ਬਿਲਕੁਲ ਬਿਲਕੁਲ ਜੀ, ਚੰਗੇ ਰਾਹ ਲਾਇਆ ਹੋਇਆ। ਮੈਂ ਵੀਡੀਓ 'ਚ ਐਡ ਕਰਦਾ ਉਹ ਸਾਰਾ ਕੁਝ ਪੜ੍ਹ ਕੇ ਤਾਂ।
ਹਾਂ, ਤੂੰ ਕਿਸੇ ਲਾਲਚ ਨਾਲੇ ਬਣ ਜੇ ਨਾ।
ਹਾਂਜੀ ਹਾਂਜੀ ਬਿਲਕੁਲ ਜੀ।
ਹੂੰ।
ਤਾਂ ਸੇਵਾ ਇਹ ਵੀ ਬਹੁਤ ਵੱਡੀ, ਸਿੱਖੀ ਨਾਲ ਜੋੜਨਾ ਬੱਚਿਆਂ ਨੂੰ। ਆਹ ਦੇਖ ਸਕਦੇ ਹੋ ਜੀ, ਸਫਾਈ ਕੁਲਚਾ ਹੋ ਰਿਹਾ ਤਿਆਰ। ਇੱਕ ਵਾਰ ਸਫਾਈ ਚੈੱਕ ਕਰ ਲਓ ਬਾਬਾ ਜੀ ਕੋਲ। ਉਹ ਕੰਮ ਨਹੀਂ ਹੈਗਾ ਬਾਕੀ ਜਗ੍ਹਾ ਆਪਾਂ ਦੇਖਦੇ ਹਾਂ ਹਨਾ, ਉਹ ਵੀ ਚਲੋ ਆਪਣੇ ਭਰਾ ਨੇ, ਪਰ ਜਿੱਥੇ ਆਪਣੇ ਪੰਜਾਬੀ ਭਰਾ ਨੇ ਸਾਨੂੰ ਇੱਥੇ ਸਪੋਰਟ ਕਰਨੀ ਚਾਹੀਦੀ ਹੈ। ਤੇ ਇੱਧਰ ਦੇਖ ਸਕਦੇ ਹੋ, ਆਹ ਪੋਸਟਰ ਨੂੰ ਧਿਆਨ ਨਾਲ ਪੜੋ ਜੀ ਤੇ ਸ਼ੇਅਰ ਕਰ ਦਿਓ। ਤੁਹਾਨੂੰ ਮੈਂ ਪੜ੍ਹ ਕੇ ਵੀ ਸੁਣਾ ਦਿੰਨਾ। ਲਿਖਿਆ ਸਿੰਘ ਫਾਸਟ food, ਚੌਪਾਈ ਸਾਹਿਬ ਜੀ ਦਾ ਪਾਠ ਸੁਣਾਉਣ ਤੇ ਤਿੰਨ ਦਿਨ ਕੁਲਚਾ ਫ੍ਰੀ। ਦੇਖੋ ਬਹੁਤ ਵੱਡੀ ਸੇਵਾ ਜੀ। ਉਸ ਤੋਂ ਬਾਅਦ ਜਪੁਜੀ ਸਾਹਿਬ ਪਾਠ ਸੁਣਾਉਣ ਤੇ ਸੁਣਾਉਣ ਵਾਲੇ ਨੂੰ ਅੱਠ ਦਿਨ ਕੁਲਚਾ ਫ੍ਰੀ। ਕੰਠ ਦੁਮਾਲਾ ਸਜਾਉਣ ਵਾਲੇ ਨੂੰ ਪੰਜ ਦਿਨ ਕੁਲਚਾ ਫ੍ਰੀ। ਜਾਪੂ ਸਾਹਿਬ ਜੀ ਦਾ ਪਾਠ ਸੁਣਾਉਣ ਵਾਲੇ ਨੂੰ ਤੀਹ ਦਿਨ ਕੁਲਚਾ ਫ੍ਰੀ ਦਿੱਤਾ ਜਾਵੇਗਾ ਬਾਈ ਜੀ। ਬਹੁਤ ਵੱਡੀ ਸੇਵਾ, ਪੰਦਰਾਂ ਸਾਲ ਤੱਕ ਦੇ ਬੱਚਿਆਂ ਲਈ ਹੈ ਬਾਈ ਜੀ ਇਹ ਸੇਵਾ। ਤਾਂ ਪਾਸੀ ਰੋਡ ਨੇੜੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲਾ, ਤੂਫਾਨ ਸਿੰਘ, ਫੋਨ ਨੰਬਰ ਵੀ ਦਿੱਤਾ ਵਾ ਜੀ। ਤੇ ਬਾਈ ਜੀ ਆਪਣੇ ਪੰਜਾਬੀ ਭਰਾ ਨੇ ਹਨਾ ਦੁਮਾਲੇ ਸਜਾਏ ਹੋਏ ਆ, ਤੇ ਆਪਣਾ ਆ ਕੇ ਇੱਥੇ ਕੁਲਚਾ ਛਕੋ ਤੇ ਨਾਲ ਸ਼ਰਧਾਈ ਛਕੋ, ਦੋਨੇ ਚੀਜ਼ਾਂ ਇੱਥੇ ਮਿਲਣਗੀਆਂ ਤੁਹਾਨੂੰ। ਤੇ ਜਦੋਂ ਆਪਣੇ ਪੰਜਾਬ ਦੇ ਪੰਜਾਬੀ ਭਰਾ ਕੁਝ ਕੰਮ ਕਰਦੇ ਨੇ ਹਨਾ, ਸਾਨੂੰ ਸਾਥ ਵੀ ਦੇਣਾ ਚਾਹੀਦਾ ਇੱਥੇ ਆ ਕੇ। ਇਹ ਪਟਿਆਲੇ ਹੈ ਜੀ। ਇਹ ਦੂਜੇ ਪਾਸੇ ਚੈੱਕ ਕਰ ਸਕਦੇ ਹੋ ਤੁਸੀਂ, ਸ਼ਰਧਾਈ ਵੀ ਤਿਆਰ ਕੀਤੀ ਜਾ ਰਹੀ ਹੈ। ਆ ਲਓ ਜੀ, ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਕਿ ਇੱਥੇ ਬਾਬਾ ਜੀ ਕੋਲ ਹਨਾ ਵੱਧ ਤੋਂ ਵੱਧ ਲੋਕ ਆਉਣ, ਸ਼ਰਧਾਈ ਛਕਣ, ਕੁਲਚਾ ਛਕਣ। ਬਹੁਤ ਚੀਜ਼ਾਂ ਆਪਾਂ ਖਾਂਦੇ ਹਾਂ, ਪਰ ਇੱਥੇ ਆ ਕੇ ਵੀ ਇੱਕ ਵਾਰ ਜ਼ਰੂਰ ਟੇਸਟ ਕਰੋ, ਕਿਉਂਕਿ ਆਪਣੀ ਤਾਕਤ ਵਾਲੀਆਂ ਚੀਜ਼ਾਂ ਜਦੋਂ ਅੰਦਰ ਜਾਣਗੀਆਂ ਤੁਹਾਨੂੰ ਆਪਣੇ ਆਪ ਫੀਲ ਹੋਏਗਾ ਤੁਹਾਡੇ ਸਰੀਰ ਨੂੰ ਵੀ ਕੁਝ ਹੈ। ਲਓ ਜੀ, ਸ਼ੇਅਰ ਕਰਿਓ ਜੀ ਵੀਡੀਓ ਨੂੰ। ਪਾਸੀ ਰੋਡ ਹੈ ਜੀ, ਦੁਖਨਿਵਾਰਨ ਸਾਹਿਬ ਦੇ ਬਿਲਕੁਲ ਸਾਹਮਣੇ ਗਰਗ ਅੱਖਾਂ ਦਾ ਹਸਪੀਟਲ ਹੈ। ਇਹ ਸ਼ਰਧਾਈ ਤੇ ਇੱਧਰ singh kulcha bhandar। Share ਕਰਿਓ ਜੀ ਵੀਡੀਓ ਨੂੰ। ਸਤਿ ਸ਼੍ਰੀ ਅਕਾਲ।
ਆਹ ਪੋਸਟਰ ਨੂੰ ਧਿਆਨ ਨਾਲ ਪੜੋ ਜੀ ਤੇ ਸ਼ੇਅਰ ਕਰ ਦਿਓ, ਤੁਹਾਨੂੰ ਮੈਂ ਪੜ੍ਹ ਕੇ ਵੀ ਸੁਣਾ ਦਿੰਨਾ। ਲਿਖਿਆ ਸਿੰਘ ਫਾਸਟ food, ਚੌਪਾਈ ਸਾਹਿਬ ਜੀ ਦਾ ਪਾਠ ਸੁਣਾਉਣ ਤੇ ਤਿੰਨ ਦਿਨ ਕੁਲਚਾ ਫ੍ਰੀ। ਦੇਖੋ, ਬਹੁਤ ਵੱਡੀ ਸੇਵਾ ਜੀ। ਉਸ ਤੋਂ ਬਾਅਦ ਜਪੁਜੀ ਸਾਹਿਬ ਪਾਠ ਸੁਣਾਉਣ ਤੇ ਸੁਣਾਉਣ ਵਾਲੇ ਨੂੰ ਅੱਠ ਦਿਨ ਕੁਲਚਾ ਫ੍ਰੀ। ਕੰਠ ਦੁਮਾਲਾ ਸਜਾਉਣ ਵਾਲੇ ਨੂੰ ਪੰਜ ਦਿਨ ਕੁਲਚਾ ਫ੍ਰੀ। ਜਪੁ ਸਾਹਿਬ ਜੀ ਦਾ ਪਾਠ ਸੁਣਾਉਣ ਵਾਲੇ ਨੂੰ ਤੀਹ ਦਿਨ ਕੁਲਚਾ ਫ੍ਰੀ ਦਿੱਤਾ ਜਾਵੇਗਾ ਬਾਈ ਜੀ। ਬਹੁਤ ਵੱਡੀ ਸੇਵਾ, ਪੰਦਰਾਂ ਸਾਲ ਤੱਕ ਦੇ ਬੱਚਿਆਂ ਲਈ ਹੈ ਬਾਈ ਜੀ ਇਹ ਸੇਵਾ। ਤਾਂ ਪਾਸੀ ਰੋਡ ਨੇੜੇ ਗੁਰਦੁਆਰਾ ਦੁਖਨਿਵਾਰਨ ਸਾਹਿਬ, ਪਟਿਆਲਾ, ਤੂਫਾਨ ਸਿੰਘ। ਫੋਨ ਨੰਬਰ ਵੀ ਦਿੱਤਾ ਵਾ ਜੀ। ਤੇ ਬਾਈ ਜੀ ਆਪਣੇ ਪੰਜਾਬੀ ਭਰਾ ਨੇ ਹਨਾ ਦੁਮਾਲੇ ਸਜਾਏ ਹੋਏ ਆ, ਤੇ ਆਪਣਾ ਆ ਕੇ ਇੱਥੇ ਕੁਲਚਾ ਛਕੋ ਤੇ ਨਾਲ ਸ਼ਰਧਾਈ ਛਕੋ, ਦੋਨੇ ਚੀਜ਼ਾਂ ਇੱਥੇ ਮਿਲਣਗੀਆਂ ਤੁਹਾਨੂੰ। ਤੇ ਜਦੋਂ ਆਪਣੇ ਪੰਜਾਬ ਦੇ ਪੰਜਾਬੀ ਭਰਾ ਕੁਝ ਕੰਮ ਕਰਦੇ ਨੇ ਹਨਾ, ਸਾਨੂੰ ਸਾਥ ਵੀ ਦੇਣਾ ਚਾਹੀਦਾ ਇੱਥੇ ਆ ਕੇ। ਇਹ ਪਟਿਆਲੇ ਹੈ ਜੀ। ਇਹ ਦੂਜੇ ਪਾਸੇ ਚੈੱਕ ਕਰ ਸਕਦੇ ਹੋ ਤੁਸੀਂ, ਸ਼ਰਧਾਈ ਵੀ ਤਿਆਰ ਕੀਤੀ ਜਾ ਰਹੀ ਹੈ। ਆ ਲਓ ਜੀ, ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਤਾਂ ਕਿ ਇੱਥੇ ਬਾਬਾ ਜੀ ਕੋਲ ਹਨਾ ਵੱਧ ਤੋਂ ਵੱਧ ਲੋਕ ਆਉਣ, ਸ਼ਰਧਾਈ ਛਕਣ, ਕੁਲਚਾ ਛਕਣ। ਬਹੁਤ ਚੀਜ਼ਾਂ ਆਪਾਂ ਖਾਂਦੇ ਆ, ਪਰ ਇੱਥੇ ਆ ਕੇ ਵੀ ਇੱਕ ਵਾਰ ਜ਼ਰੂਰ ਟੇਸਟ ਕਰੋ, ਕਿਉਂਕਿ ਆਪਣੀ ਤਾਕਤ ਵਾਲੀਆਂ ਚੀਜ਼ਾਂ ਜਦੋਂ ਅੰਦਰ ਜਾਣਗੀਆਂ ਤੁਹਾਨੂੰ ਆਪਣੇ ਆਪ ਫੀਲ ਹੋਏਗਾ ਤੁਹਾਡੇ ਸਰੀਰ ਨੂੰ ਵੀ ਕੁਝ ਹੈ। ਲਓ ਜੀ, ਸ਼ੇਅਰ ਕਰਿਓ ਜੀ ਵੀਡੀਓ ਨੂੰ। ਪਾਸੀ ਰੋਡ ਹੈ ਜੀ, ਦੁਖਨਿਵਾਰਨ ਸਾਹਿਬ ਦੇ ਬਿਲਕੁਲ ਸਾਹਮਣੇ ਗਰਗ ਅੱਖਾਂ ਦਾ ਹਸਪੀਟਲ ਹੈ। ਇਹ ਸ਼ਰਧਾਈ ਤੇ ਇੱਧਰ singh kulcha ਭੰਡਾਰ। ਸ਼ੇਅਰ ਕਰਿਓ ਜੀ ਵੀਡੀਓ ਨੂੰ। ਸਤਿ ਸ਼੍ਰੀ ਅਕਾਲ।